ਹੋਰ ਤੁਸੀਂ ਸੁਣਾਓ ਜੀ।
ਪਹਿਚਾਨਿਆ?
ਹਾਂਜੀ ਹਾਂਜੀ, ਪਛਾਣ ਲਿਆ ਜੀ। ਕੀ ਹਾਲ ਜੇ?
ਕੌਣ?
DGP ਸਾਹਿਬ ਗੱਲ ਕਰ ਰਹੇ?
ਨਹੀਂ, ਮੈਂ CBI department ਵੱਲੋਂ ਗੱਲ ਕਰ ਰਿਹਾ ਵੀਰ ਜੀ, ਮੇਨ ਸਿਟੀ ਸਦਰ ਥਾਣੇ ਤੋਂ।
ਅੱਛਾ ਅੱਛਾ।
Investigation incharge ASI Vinod Kumar.
ਅੱਛਾ ਅੱਛਾ, ਦੱਸੋ ਦੱਸੋ, ਹੁਕਮ ਕਰੋ ਜੀ।
ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ। ਘਰ ਦੇ ਕਿੰਨੇ ਮੈਂਬਰ ਹੋ ਵੀਰ ਜੀ?
10 ਮੈਂਬਰ ਹੈ ਜੀ।
10 ਮੈਂਬਰ। ਸਰ, ਬੇਟਾ ਤੁਹਾਡਾ ਕਿੱਥੇ ਹੈ?
ਬੇਟਾ ਗਿਆ, ਕੰਮ ਗਿਆ ਜੀ ਕਿਤੇ।
ਕਿੱਥੇ ਗਿਆ? ਬਾਈਕ ਤੇ ਗਿਆ ਹੈ, ਗੱਡੀ ਤੇ ਗਿਆ ਹੈ?
ਗੱਡੀ ਤੇ ਹੀ ਗਿਆ ਜੀ।
ਗੱਡੀ ਤੇ ਗਿਆ। ਕੀ ਨਾਮ ਹੈ?
ਰਾਹੁਲ।
ਰਾਹੁਲ ਸਿੰਘ ਜਾਂ ਕੁਮਾਰ?
ਰਾਹੁਲ ਸਿੰਘ ਹੈ ਜੀ।
ਰਾਹੁਲ ਸਿੰਘ, ਓਕੇ ਵੀਰ ਜੀ।
ਹਾਂਜੀ।
ਵੀਰ ਜੀ, ਪਤਾ ਮੈਂ ਰਾਹੁਲ ਸਿੰਘ ਨੂੰ ਇੱਥੇ ਅਰੈਸਟ ਕੀਤਾ ਹੈ।
ਹਾਂਜੀ। ਅੱਛਾ।
ਤੁਹਾਨੂੰ ਪਤਾ ਰਾਹੁਲ ਸਿੰਘ ਕਿਹੜੇ ਮੁੰਡਿਆਂ ਨਾਲ, ਕਿਹੜੇ ਗੈਂਗਸਟਰ ਲੋਕਾਂ ਨਾਲ ਅਰੈਸਟ ਹੋਇਆ ਹੈ?
ਨਹੀਂ ਜੀ, ਕਿਹਦੇ ਨਾਲ ਹੋ ਗਿਆ ਜੀ?
ਵੀਰ ਜੀ, ਤੁਹਾਡਾ ਬੇਟਾ ਜਾ ਰਿਹਾ ਸੀ ਗੱਡੀ ਤੇ, ਉਹਦੇ ਤੋਂ ਲਈ ਹੈ ਦੋ ਮੁੰਡਿਆਂ ਨਾਲ ਲਿਫਟ। ਜਦੋਂ ਲਿਫਟ ਅਸੀਂ ਲਾਇਆ ਸੀ ਅੱਗੇ ਨਾਕਾ, ਨਾਕੇ ਤੇ ਰੋਕਿਆ, ਰੋਕ ਕੇ ਤਲਾਸ਼ੀ ਲਈ ਤੁਹਾਡੇ ਰਾਹੁਲ ਦੀ।
ਅੱਛਾ ਜੀ।
ਨਹੀਂ ਕੁਛ ਨਿਕਲਿਆ।
ਅੱਛਾ ਜੀ।
ਜਦੋਂ ਦੂਜਿਆਂ ਦੀ ਤਲਾਸ਼ੀ ਲਈ, ਪਿਸਟਲ ਬਰਾਮਦ ਹੋਏ ਹੈ, ਡਰੱਗਸ ਬਰਾਮਦ ਹੋਈ ਹੈ ਉਹਨਾਂ ਤੋਂ।
ਅੱਛਾ ਜੀ, ਤੇ ਹੁਣ ਕਿੱਥੇ ਹੈਗਾ ਜੀ ਉਹ?
ਹਾਂਜੀ ਵੀਰ ਜੀ, ਹੁਣ ਤੁਸੀਂ ਦੱਸੋ ਕੀ ਕਰਨਾ ਬੇਟੇ ਤੁਹਾਡੇ ਦਾ?
ਨਹੀਂ, ਅਸੀਂ ਤਾਂ ਇਹੋ ਹੀ ਚਾਹਾਂਗੇ ਵੀ ਉਹ ਨਾ ਫਸੇ ਕਿਸੇ ਗੱਲ 'ਚ।
ਵੀਰ ਜੀ, ਪਹਿਲਾਂ ਤੁਸੀਂ ਆਪਣੇ ਮੁੰਡੇ ਨਾਲ ਗੱਲ ਕਰੋ ਨਾ, ਫਿਰ ਤੁਸੀਂ ਮੇਰੇ ਨਾਲ ਗੱਲ ਕਰੋ। ਬੇਟਾ ਰਾਹੁਲ, ਇਹ ਗੱਲ ਕਰੋ, ਤੁਹਾਡੇ ਫਾਦਰ ਸਾਹਿਬ ਹੈ। ਕਰੋ ਗੱਲ ਵੀਰ ਜੀ।
ਹਾਂਜੀ ਹਾਂਜੀ, ਕਰਾਓ ਜੀ।
Hello daddy, hello.
ਹਾਂਜੀ ਹਾਂਜੀ ਹਾਂਜੀ, ਕੀ ਹਾਲ ਹੈ?
ਡੈਡੀ, ਮੇਰੇ ਤੋਂ ਛੁਡਾ ਲਾ, ਮੈਨੂੰ ਬਹੁਤ ਬੜਿਆ ਪੁਲਿਸ ਵਾਲਾ ਹੈ ਡੈਡੀ।
ਛਡਾਨੇ ਆ।
ਤੇ ਕਿੱਥੇ ਆ ਕਾਕਾ, ਤੈਨੂੰ ਛਡਾਈਏ, ਕਿੱਥੇ ਆ ਇਸ ਵੇਲੇ, ਕਿੱਥੇ ਆ?
ਹੈਲੋ।
ਹਾਂਜੀ ਹਾਂਜੀ।
ਜੀ ਹਾਂਜੀ ਵੀਰ ਜੀ।
ਹਾਂਜੀ ਹਾਂਜੀ, ਕਿੱਥੇ ਆ ਜੀ ਇਹ, ਕਿੱਥੇ ਛਡਾਉਣ ਆਈਏ ਇਹਨੂੰ?
ਸਰ, ਅਗਰ ਤੁਸੀਂ ਮੁੰਡਾ ਛੁਡਵਾਣਾ ਹੈ ਤਾਂ ਤੁਸੀਂ ਦੱਸ ਦਿਓ ਮੈਨੂੰ, ਮੈਂ ਛੱਡ ਦੇਣਾ।
ਹਾਂਜੀ।
You are not your issue, okay?
ਹਾਂਜੀ।
ਵੀਰ ਜੀ, 50,000 ਰੁਪਇਆ ਤੁਹਾਨੂੰ ਪੇ ਕਰਨਾ ਪਏਗਾ ਅਗਰ ਮੁੰਡਾ ਬਾਹਰ ਕਢਵਾਉਣਾ ਹੈ, ਕਿਉਂਕਿ ਆਪ ਬਹੁਤ ਵੱਡੇ ਕ੍ਰਿਮੀਨਲ ਲੋਕਾਂ ਨਾਲ ਅਰੈਸਟ ਹੋਇਆ ਹੈ।
ਤੇ ਕੋਈ ਗੱਲ ਨਹੀਂ, 50,000 ਦੀ ਕੋਈ ਗੱਲ ਨਹੀਂ, ਬੰਦਾ ਛੱਡ ਦਿਓ ਸਾਡਾ।
ਤਾਂ ਸਰ, ਤੁਸੀਂ ਉਹ 50,000 ਕਿੱਥੋਂ ਕਰੋਗੇ ਹੁਣ?
ਤੇ ਕਿੱਦਾਂ ਤੁਸੀਂ ਕਿੱਥੇ ਆ ਕੇ ਤੁਹਾਨੂੰ ਦਈਏ, ਦੱਸੋ, ਬੋਲੋ।
ਸਰ, ਆਣਾ ਹੋਣਾ ਕਿੱਥੇ ਨਹੀਂ, ਤੁਸੀਂ ਗੂਗਲ ਪੇ, ਫੋਨ ਪੇ, ਪੇਟੀਐਮ ਰਾਹੀਂ ਕਰ ਦਿਓ ਜਾਂ ਬੈਂਕ ਅਕਾਊਂਟ 'ਚ ਕਰ ਦਿਓ।
ਹਾਂਜੀ, ਠੀਕ ਹੈ ਜੀ, ਕਰ ਦਿੰਦੇ ਹਾਂ, ਤੇ ਭੇਜੋ ਫਿਰ ਫਟਾਫਟ ਸਾਨੂੰ ਜੀ।
ਸਰ, ਤੁਸੀਂ ਕੀ ਯੂਜ਼ ਕਰਦੇ ਹੋ?
ਸਾਰਾ ਕੁਛ ਹੀ ਕਰੀਦਾ ਜੀ, ਤੁਸੀਂ ਭੇਜ ਦਿਓ, ਜਿਸ 'ਚ ਕਹੋਗੇ ਭੇਜ ਦਿੰਦੇ ਹਾਂ ਜੀ।
ਤੁਸੀਂ ਗੂਗਲ ਪੇ ਓਪਨ ਕਰੋ, ਮੈਂ ਤੁਹਾਨੂੰ ਨੰਬਰ ਲਿਖਵਾਨਾ।
ਹਾਂਜੀ ਹਾਂਜੀ, ਲਿਖਵਾ ਦਿਓ।
ਓਪਨ ਕਰੋ ਗੂਗਲ ਪੇ।
ਹਾਂਜੀ ਹਾਂਜੀ।
ਹੈਲੋ।
ਹਾਂਜੀ ਹਾਂਜੀ ਹਾਂਜੀ, ਲਿਖਾ ਦਿਓ ਜੀ।
ਹਾਂ, ਯੈਸ ਬ੍ਰਦਰ, ਗੂਗਲ ਪੇ ਓਪਨ ਕਰੋ।
ਹਾਂਜੀ।
ਲਿਖੋ ਨੰਬਰ 790399
790
03
3
99
99
2798।
2798। ਠੀਕ ਹੈ ਜੀ। ਇਹ ਕਿਸ ਨਾਮ ਤੋਂ ਹੈਗਾ ਜੀ ਇਹ?
ਹਾਂਜੀ, ਕਰੋ ਜ਼ਰਾ ਇਸ ਨਾਮ ਕੀ ਹੈ?
ਕਿਸ ਨਾਮ ਤੋਂ ਹੈਗਾ ਜੀ?
ਤੁਸੀਂ ਕਰੋ ਨਾ, ਦੱਸੋ ਨਾਮ ਕੀ ਹੈ?
ਇਹ ਨਾਲ ਖੋਲ ਰਿਹਾ ਜੀ ਮੈਂ, ਇੱਕ ਮਿੰਟ ਖੋਲ ਰਿਹਾ। ਤੇ ਬੰਦਾ ਕਿੱਥੇ ਸਾਡਾ ਫਿਰ, ਕਦੋਂ ਛੱਡ ਦੋਗੇ?
ਜੀ, ਛੱਡ ਕੇ ਹੁਣੇ ਹੀ ਤੁਹਾਨੂੰ ਗੱਲ ਕਰਾ ਦਿਆਂਗੇ ਤੁਹਾਡੀ। ਹੋਰ ਦੱਸੋ।
ਠੀਕ ਹੈ, ਇੱਕ ਵਾਰੀ ਆਪਣਾ ਨਾਂ ਦੱਸਿਓ ਫੇਰ ਜਰਾ।
ਵਿਨੋਦ ਕੁਮਾਰ।
ਵਿਨੋਦ ਕੁਮਾਰ, ਠੀਕ ਹੈ ਜੀ, ਮੈਂ ਹੁਣੇ ਕਰ ਦਿੰਦਾ ਜੀ ਤੁਹਾਨੂੰ, ਹੁਣੇ ਕਰ ਦਿੰਦਾ।
ਇਹ ਲਾਈਨ ਤੇ ਹੀ ਕਰੋ ਵੀਰ ਜੀ, ਨਾਮ ਦੱਸੋ, ਗੂਗਲ ਪੇ ਦਾ ਨਾਮ ਕੀ ਆਇਆ?
ਹਾਂ, ਚੈੱਕ ਕਰ ਰਿਹਾ ਜੀ, ਖੋਲ ਰਿਹਾ, ਨੈੱਟ ਬੜਾ ਘੱਟ ਚੱਲਦਾ ਪਿਆ ਵਾ, ਖੋਲ ਰਿਹਾ ਬਸ, ਤੁਹਾਨੂੰ ਭੇਜ ਦਿਆਂ।
ਮੈਂ ਲਾਈਨ ਤੇ ਹੀ ਹਾਂ। ਨਾਮ ਦੱਸਣਾ ਕੀ ਆਇਆ ਜ਼ਰਾ।
ਇੰਜੀਨੀਅਰ ਪਵਨਦੀਪ ਸ਼ਰਮਾ ਜੀ। ਆ ਦੇਖੋ, ਕੱਲ ਮੈਨੂੰ ਆਪਣੇ WhatsApp number ਦੇ ਉੱਤੇ ਕਾਲ ਰਿਸੀਵ ਹੁੰਦੀ ਆ, ਜਿਹੜਾ ਕੰਟਰੀ ਕੋਡ +92 ਹੁੰਦਾ ਔਰ ਉਹਦੇ ਉੱਤੇ ਕਿਸੇ ਫੇਕ ਬੰਦੇ ਦੀ ਕਾਲ ਹੁੰਦੀ ਹੈ, ਜਿਹਨੇ ਇੱਕ IPS police officer ਦੀ ਡਿਸਪਲੇ ਪਿਕਚਰ DP ਰਾਹੀਂ ਯੂਜ਼ ਕੀਤੀ ਹੁੰਦੀ ਹੈ ਔਰ ਉਹ ਕਹਿੰਦਾ ਹੈ ਕਿ ਤੁਹਾਡਾ ਬੱਚਾ ਅਸੀਂ ਫਲਾਣੀ ਜਗ੍ਹਾ ਤੋਂ ਗੈਂਗਸਟਰਸ ਦੇ ਨਾਲ ਉਹਨੂੰ ਅਰੈਸਟ ਕਰ ਲਿਆ, ਉਹਦੇ ਕੋਲੋਂ ਹਥਿਆਰ ਬਰਾਮਦ ਹੋਏ ਆ, ਡਰੱਗਸ ਬਰਾਮਦ ਹੋਈਆਂ ਔਰ ਹੋਰ ਬਹੁਤ ਸਾਰੇ ਇਲਜ਼ਾਮ ਉਹ ਤਰਾਸ਼ੀ ਕਰਦਾ ਆ। ਔਰ ਸਭ ਤੋਂ ਇੰਪੋਰਟੈਂਟ ਗੱਲ ਤਾਂ ਇਹ ਹੈਗੀ ਆ ਕਿ ਇਹ ਇਹਨਾਂ ਲੋਕਾਂ ਦਾ ਮੈਥਡ ਹੁੰਦਾ ਕਿਵੇਂ ਠੱਗੀ ਕਰਨੀ ਆ। ਉਸ ਤੋਂ ਬਾਅਦ ਮੈਂ ਉਹਨੂੰ ਫਨੀ ਵੇ ਦੇ ਨਾਲ ਪੁੱਛਦਾ ਹਾਂ ਕਿ ਉਹਦਾ ਅਰੈਸਟ ਜੇ ਕਰ ਲਿਆ ਤੇ ਉਹਨੂੰ ਛਡਾਉਣਾ ਕਿਵੇਂ ਆ, ਤੇ ਉਹ ਮੰਗ ਕਰਦੇ ਆ ਕਿ ਤਕਰੀਬਨ 50,000 ਰੁਪਇਆ ਉਹਨਾਂ ਨੂੰ ਗੂਗਲ ਪੇ ਦੇ ਰਾਹੀਂ ਭੇਜ ਦਿੱਤਾ ਜਾਵੇ ਜਾਂ ਕੋਈ ਵੀ ਇੰਟਰਨੈਟ ਦੀ ਸੁਵਿਧਾ ਬੈਂਕਿੰਗ ਦੀ ਯੂਜ਼ ਕਰਦੇ ਹੋ ਤੇ ਉਹਦੇ ਰਾਹੀਂ ਉਹਨਾਂ ਨੇ ਇੱਕ ਨੰਬਰ ਸਾਨੂੰ ਦਿੱਤਾ, ਉਹਦੇ ਰਾਹੀਂ ਕਿਹਾ ਕਿ ਸਾਨੂੰ ਇਸ ਨੰਬਰ ਦੇ ਉੱਤੇ ਪੈਸੇ ਭੇਜ ਦਿਓ। ਜਦ ਕਿ ਸਮਝਣ ਵਾਲੀ ਗੱਲ ਇਹ ਹੈ, ਬੜੀ ਅਵੇਅਰਨੈਸ ਲੋਕਾਂ ਨੂੰ ਰੱਖਣ ਦੀ ਗੱਲ ਹੈਗੀ ਆ ਇਹਦੇ ਵਿੱਚ ਕਿ ਜਿਹੜੇ ਲੋਕ ਕੰਮਕਾਰ ਦੇ ਵਿੱਚ ਬਿਜ਼ੀ ਹੁੰਦੇ ਆ, ਜਿਹੜੇ ਰੋਜ਼ਾਨਾ ਰੂਟੀਨ ਦੇ ਵਿੱਚ ਆਪਣੀ ਦਿਹਾੜੀ ਤਬਕੇ ਦੇ ਵਿੱਚ ਵੀ ਬਿਜ਼ੀ ਹੁੰਦੇ ਆ, ਰੁਜ਼ਗਾਰ ਘਰ ਪਰਿਵਾਰ ਚਲਾਉਣ ਦੇ ਵਿੱਚ ਬਿਜ਼ੀ ਹੁੰਦੇ ਆ, ਉਹਨਾਂ ਨੂੰ ਕਈ ਵਾਰ ਬਜ਼ੁਰਗਾਂ ਨੂੰ, ਘਰ ਦੇ ਮੈਂਬਰਸ ਨੂੰ ਇਦਾਂ ਦੀਆਂ ਕਾਲਸ ਆ ਜਾਂਦੀਆਂ ਜਿਹੜੀਆਂ ਫੋਰਜ ਕਾਲਸ ਹੁੰਦੀਆਂ, ਫੇਕ ਕਾਲਸ ਹੁੰਦੀਆਂ, ਜਿਹਦੇ ਵਿੱਚ ਸਾਈਬਰ ਕ੍ਰਿਮੀਨਲਸ ਇਦਾਂ ਦੀਆਂ ਕਾਲਸ ਦਾ ਸਹਾਰਾ ਲੈ ਕੇ ਪੈਸੇ ਇਕੱਠੇ ਕਰਦੇ ਆ, ਐਕਸਟੋਰਟ ਕਰਦੇ ਆ ਮਨੀ। ਉਹਨਾਂ ਦੇ ਡਰ, ਉਹਨਾਂ ਦੇ ਭੈ, ਉਹਨਾਂ ਦੀ ਐਂਜ਼ਾਈਟੀ ਦਾ ਫਾਇਦਾ ਚੁੱਕਦੇ ਹੋਏ ਝੂਠੇ ਹੀ ਉਹਨਾਂ ਦੇ ਵੌਇਸਿਸ ਕਲੋਨ ਕਰਕੇ ਉਹਨਾਂ ਦੇ ਪਰਿਵਾਰਕ ਮੈਂਬਰਾਂ ਦੀ ਉਹਨਾਂ ਨੂੰ ਕਾਲ ਕਰ ਦਿੰਦੇ ਆ ਤੇ ਬਜ਼ੁਰਗਾਂ ਨੂੰ, ਸੀਨੀਅਰ ਸਿਟੀਜ਼ਨਸ ਨੂੰ ਅਕਸਰ ਲੱਗਦਾ ਕਿ ਵਾਕਈ ਉਹਨਾਂ ਦੇ ਬੱਚੇ ਦੇ ਨਾਲ ਕੋਈ ਇਦਾਂ ਦਾ ਹਾਦਸਾ ਦਰਪੇਸ਼ ਆ ਗਿਆ, ਜਿਹਦੇ ਨਾਲ ਉਹ ਡਰ ਕੇ ਉਹਨਾਂ ਦੇ ਅਕਾਊਂਟਸ ਦੇ ਵਿੱਚ ਪੈਸੇ ਪਾ ਦਿੰਦੇ ਆ। ਮੇਰੇ ਮਾਮਲੇ ਦੇ ਵਿੱਚ ਤੇ ਸਿੱਧਾ ਸਮਝ ਆਉਂਦਾ, ਮੈਂ ਅਜੇ ਅਨਮੈਰਿਡ ਆ ਤੇ ਮੇਰਾ ਬੱਚਾ ਕਿਵੇਂ ਅਰੈਸਟ ਹੋ ਸਕਦਾ? ਸੋ ਇਸ ਕਰਕੇ ਇਹ ਬੜੀ ਟੈਕਨੀਕਲ ਗੱਲ ਆ। ਮੈਂ ਉਸੇ ਵੇਲੇ ਹੀ ਭਾਂਪ ਗਿਆ ਕਿ ਇੱਕ ਫੇਕ ਕਾਲ ਹੈ, ਇੱਕ ਆਟੋਮੇਟਿਡ ਕਾਲ ਹੈ। ਜਿਹੜੇ ਵੀ ਸਾਈਬਰ ਕ੍ਰਿਮੀਨਲਸ ਹਥਕੰਡੇ ਅਪਣਾਉਂਦੇ ਆ, ਨਵੇਂ ਤਰੀਕੇ ਕੱਢਦੇ ਆ ਠੱਗੀਆਂ ਮਾਰਨ ਦੇ, ਲੋਕਾਂ ਕੋਲੋਂ ਪੈਸੇ ਖੱਟਣ ਦੇ, ਪਰ ਜਦੋਂ ਆਮ ਆਵਾਮਾਂ ਨੂੰ ਸਮਝ ਆਉਂਦੀ ਆ, ਆਵਾਮ ਨੂੰ, ਕਿ ਉਹਨਾਂ ਨਾਲ ਇਹ ਠੱਗੀ ਹੋ ਗਈ ਆ, ਓਨੇ ਚਿਰ ਨੂੰ ਉਹਨਾਂ ਦਾ ਅਕਾਊਂਟ ਖਾਲੀ ਹੋ ਚੁੱਕਿਆ ਹੁੰਦਾ। ਸੋ ਇਸ ਕਰਕੇ ਇਹ ਪ੍ਰੋਮਿਨੈਂਟਲੀ ਲੋਕਾਂ ਨੂੰ ਇਹਨਾਂ ਚੀਜ਼ਾਂ ਤੋਂ ਆਪਣੀ ਬਚਤ ਕਰਨੀ ਚਾਹੀਦੀ ਆ। ਅਨਅਵੇਅਰ ਲੋਕਾਂ ਨੂੰ ਮਿਲਣਾ ਨਹੀਂ ਚਾਹੀਦਾ, ਉਹਨਾਂ ਦੇ ਫੋਨ ਕਾਲਸ ਨਹੀਂ ਲੈਣੇ ਚਾਹੀਦੇ। ਕੋਈ ਅਨਆਥੈਂਟੀਕੇਟ ਲਿੰਕ ਆ ਜਾਂਦਾ, ਉਹਨੂੰ ਕਲਿੱਕ ਨਹੀਂ ਕਰਨਾ ਚਾਹੀਦਾ। ਇਦਾਂ ਦੀ ਫੇਕ ਕਾਲ ਰਿਸੀਵ ਹੁੰਦੀ ਆ, ਕੋਈ ਆਫੀਸਰ ਆਪਣੇ ਆਪ ਨੂੰ ਪੋਜ਼ ਕਰੇ ਤੇ ਸਾਈਬਰ ਕ੍ਰਾਈਮ ਨੂੰ ਦੱਸਣਾ ਚਾਹੀਦਾ, ਲੋਕਲ ਪੁਲਿਸ ਨੂੰ ਇਨਫੋਰਮ ਕਰਨਾ ਚਾਹੀਦਾ ਔਰ ਇਹਨਾਂ ਸਾਰੀਆਂ ਚੀਜ਼ਾਂ ਦੇ ਉੱਤੋਂ ਗੁਰੇਜ਼ ਕਰਨਾ ਚਾਹੀਦਾ, ਜਿਹਦੇ ਨਾਲ ਵੌਇਸ ਫਿਸ਼ਿੰਗ ਕਾਲਸ ਵੀ ਇਦਾਂ ਦੀਆਂ ਇਸਤੇਮਾਲ ਕਰਦੇ ਆ। ਕਈ ਵਾਰ ਕਹਿ ਦਿੰਦੇ ਆ ਤੁਹਾਡਾ ਸਿਮ ਬੰਦ ਹੋਣ ਵਾਲਾ ਆ, ਤੁਸੀਂ ਆਪਣੇ ਕ੍ਰੈਡੈਂਸ਼ੀਅਲਸ ਭੇਜੋ। ਕਈ ਵਾਰ ਕਹਿੰਦੇ ਅਕਾਊਂਟ ਬੰਦ ਹੋਣ ਵਾਲਾ, ਕ੍ਰੈਡੈਂਸ਼ੀਅਲਸ ਭੇਜੋ। ਕਈ ਵਾਰ ਡਰੱਗਸ ਦੇ ਮਾਮਲੇ ਦੀ ਗੱਲ ਕਰਦੇ ਆ, ਪਾਰਸਲ ਦੀ ਗੱਲ ਕਰਦੇ ਆ, ਟੈਲੀਫੋਨ ਬਿੱਲ ਦੀ ਗੱਲ ਕਰਦੇ ਆ, ਬਿਜਲੀ ਦੇ ਬਿੱਲ ਦੀ ਗੱਲ ਕਰਦੇ ਆ, ਗਿਫਟ ਕਾਰਡਸ ਦੀ ਕਰਦੇ ਆ, ਲੋਟਰੀ ਫਰਾਡਸ ਦੀ ਗੱਲ ਕਰਦੇ ਆ, ਕਈ ਵਾਰ ਬੈਂਕ ਇੰਸ਼ੋਰੈਂਸ ਤੱਕ ਦੇ ਫਰਾਡਸ ਦੀ ਉਹ ਗੱਲ ਕਰਦੇ ਆ। ਸੋ ਇਹਨਾਂ ਸਾਰੀਆਂ ਗੱਲਾਂ ਦੇ ਵਿੱਚ ਲੋਕਾਂ ਨੂੰ ਆਉਣਾ ਨਹੀਂ ਚਾਹੀਦਾ। ਲੋਕਾਂ ਨੂੰ ਸਾਇੰਟੀਫਿਕ ਟੈਂਪਰਾਮੈਂਟ ਰੱਖਦੇ ਹੋਏ ਜੁਡੀਸ਼ੀਅਸ ਰਹਿਣਾ ਚਾਹੀਦਾ, ਅਵੇਅਰ ਰਹਿਣਾ ਚਾਹੀਦਾ ਔਰ ਇਹਨਾਂ ਚੀਜ਼ਾਂ ਤੋਂ ਘਬਰਾਉਣਾ ਨਹੀਂ ਚਾਹੀਦਾ। ਘਬਰਾ ਕੇ ਪੈਸੇ ਆਪਣੇ ਟਰਾਂਸਫਰ ਨਹੀਂ ਕਰਨੇ ਚਾਹੀਦੇ, ਤਾਂ ਜੋ ਲੋਕ ਅਵੇਅਰਨੈਸ ਰੱਖਣ, ਚੰਗੀ ਸੋਚ ਰੱਖਣ ਤੇ ਇਹਨਾਂ ਸਾਰੀਆਂ ਘਟਨਾਵਾਂ ਪੰਜਾਬ ਦੇ ਵਿੱਚ ਰੁਕ ਸਕਣ ਔਰ ਲੋਕਾਂ ਨੂੰ ਅਲਟੀਮੇਟਲੀ ਬਿਨਾਂ ਘਬਰਾਏ ਆਪਣੇ ਲੋਕਲ ਪੁਲਿਸ ਸਟੇਸ਼ਨ ਔਰ ਸਾਈਬਰ ਕ੍ਰਿਮੀਨਲ ਆਫਿਸ ਦੇ ਵਿੱਚ ਜਲਦ ਤੋਂ ਜਲਦ ਇਨਫੋਰਮ ਕਰ ਦੇਣਾ ਚਾਹੀਦਾ। ਦੇਖੋ, ਮੈਂ ਪੁਲਿਸ ਨੂੰ ਇਨਫੋਰਮ ਕਰ ਦਿੱਤਾ ਹੈ, ਲੋਕਲੀ ਵੀ ਸਾਰਿਆਂ ਨੂੰ ਮੈਂਸ਼ਨ ਕਰ ਦਿੱਤਾ ਹੈ, ਜਿਹਦੇ ਵਿੱਚ ਉਹਨਾਂ ਨੂੰ ਦੱਸਿਆ ਗਿਆ ਕਿ ਇਦਾਂ ਸਾਰੀਆਂ ਕ੍ਰਿਮੀਨਲ ਐਕਟੀਵਿਟੀਜ਼ ਹੋ ਰਹੀਆਂ, ਇੰਟਰਨੈਟ ਦੇ ਰਾਹੀਂ ਲੋਕਾਂ ਨੂੰ ਕਾਲਸ ਆ ਰਹੀਆਂ, ਈਮੇਲਸ ਆ ਰਹੀਆਂ, ਡਾਰਕ ਵੈਬ ਦਾ ਇਹਦੇ ਵਿੱਚ ਵੱਡਾ ਇਸਤੇਮਾਲ ਹੋ ਰਿਹਾ, ਲੋਕਾਂ ਨੂੰ ਡਿਜੀਟਲੀ ਅਰੈਸਟ ਕੀਤਾ ਜਾ ਰਿਹਾ, ਕਈਆਂ ਨੂੰ ਅਨਆਥੋਰਾਈਜ਼ਡ ਐਪਸ ਡਾਊਨਲੋਡ ਕਰਨ ਲਈ ਕਿਹਾ ਜਾ ਰਿਹਾ, ਕਈਆਂ ਨੂੰ ਸਕਾਈਪ ਡਾਊਨਲੋਡ ਕਰਨ ਲਈ ਕਿਹਾ ਜਾ ਰਿਹਾ। ਬਹੁਤ ਵੱਡੇ ਮਾਮਲੇ ਸਾਰੇ ਦੇਸ਼ ਦੇ ਵਿੱਚ ਆਏ ਆ। ਇੱਕ ਜਰਨਲਿਸਟ ਬੜਾ ਪ੍ਰੋਮੀਨੈਂਟ, ਜਿਹਦੇ ਕੋਲੋਂ 1 ਕਰੋੜ 2 ਲੱਖ ਰੁਪਇਆ ਉਹਦੇ ਖਾਤੇ ਦੇ ਵਿੱਚੋਂ ਕੱਢ ਲਿਆ ਗਿਆ। ਅੱਛੇ ਅੱਛੇ ਡਾਕਟਰਸ ਨਾਲ ਇਹ ਸਾਰੇ ਹਾਦਸੇ ਪੇਸ਼ ਆ ਰਹੇ ਆ। ਵੱਡੇ ਆਫੀਸਰਸ ਨੂੰ ਕਾਲਸ ਆ ਰਹੀਆਂ, ਪੁਲਿਸ ਆਫੀਸਰਸ ਨੂੰ ਕਾਲ ਆ ਰਹੀਆਂ, ਇੱਥੋਂ ਤੱਕ ਕਿ ਜਿਹੜੇ ਇਹਨਾਂ ਮਾਮਲਿਆਂ ਨੂੰ ਡੀਲ ਕਰਦੇ ਉਹਨਾਂ ਲੋਕਾਂ ਨੂੰ ਵੀ ਕਾਲ ਆ ਜਾਂਦੀ ਹੈ। ਸੋ ਇਸ ਕਰਕੇ ਅਲਟੀਮੇਟ ਇਹ ਮੇਰੀ ਗੱਲ ਦਾ ਇਹੀ ਮੈਸੇਜ ਆ ਕਿ ਲੋਕ ਇਹਨਾਂ ਗੱਲਾਂ ਤੋਂ ਘਬਰਾਉਣ ਨਾ, ਡਰਨ ਨਾ, ਲੋਕ ਬੜੀ ਇਹਦੇ ਵਿੱਚ ਸਤਰਕਤਾ ਦਾ ਧਿਆਨ ਰੱਖਣ, ਲੋਕ ਵਿਜੀਲੈਂਟ ਰਹਿਣ, ਜੁਡੀਸ਼ੀਅਸ ਰਹਿਣ ਔਰ ਇਹਨਾਂ ਸਾਰੇ ਫਰਾਡ ਸਾਈਬਰ ਕ੍ਰਿਮੀਨਲਸ ਦੇ ਝਾਂਸੇ ਦੇ ਵਿੱਚ ਆ ਕੇ ਆਪਣੀ ਕੀਮਤੀ ਖੂਨ ਪਸੀਨੇ ਦੀ ਹੱਡ ਚੀਰਵੀਂ ਕਮਾਈ ਗਵਾ ਨਾ ਬੈਠਣ।